ਜੋ ਸਾਡੇ ਰਾਣੀ ਕੇ ਬਾਗ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਸ਼ਰਮਾ ਜੀ ਜੋ ਬੈਠੇ ਨੇ। ਅੱਜ ਦਾ ਸ਼ੁਭ ਦਿਹਾੜਾ ਜੋ ਚੱਲ ਰਿਹਾ ਸ਼ਿਵਰਾਤਰੀ ਦਾ, ਜੋ ਪੁਰਾਤਨ ਸਮੇਂ ਨਾਲ ਸ਼ਿਵ ਭਗਵਾਨ ਦੀ ਮਹਿਮਾ ਚੱਲੀ ਆ, ਉਹਦੀ ਮਹਿਮਾ ਅਪਰਪਾਰ ਹੈ, ਜਿਹਨੇ ਸ੍ਰਿਸ਼ਟੀ ਦੀ ਰਚਨਾ ਹੋਈ ਹੈ। ਹਾਰੇ ਅੱਜ ਦੇ ਸ਼ੁਭ ਦਿਹਾੜੇ ਦੀਆਂ ਕੀ ਸਮਾਜ ਨੂੰ ਜਾਂ ਪਬਲਿਕ ਕੀ ਸੇਵਾਵਾਂ ਦੇ ਰਹੇ, ਕੀ ਸ਼ੁਭਕਾਮਨਾ, ਇਹਦੇ ਬਾਰੇ ਆਪਾਂ ਸ਼ਰਮਾ ਜੀ ਨਾਲ ਗੱਲ ਕਰਦੇ ਹਾਂ। ਜੋ ਬਹੁਤ ਵੱਡਾ ਭਗਵਾਨ ਦਾ ਪੁਰਾਤਨ ਸਮੇਂ ਨਾਲ ਚੱਲਿਆ ਤੇ ਸ਼ਿਵ ਤੋਂ ਬਗੈਰ ਕੁਝ ਨਹੀਂ ਉਪਜਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਅੱਜ?
ਦੇਖੋ ਜੀ, ਪਹਿਲਾਂ ਤਾਂ ਸਭ ਨੂੰ ਅੱਜ ਦੇ ਦਿਹਾੜੇ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਓਮ ਨਮः ਸ਼ਿਵਾਏ। ਸਾਡਾ ਪੰਜਾਬ ਤਰੱਕੀ ਕਰੇ, ਪੰਜਾਬੀ ਤਰੱਕੀ ਕਰਨ, ਸਾਡੀ ਤਾਂ ਇਹੀ ਕਾਮਨਾ ਹੈਗੀ ਹੈ ਅਤੇ ਸ਼ੁਭ ਕਾਮਨਾਵਾਂ ਹੈਗੀਆਂ ਸਾਰੇ ਪੰਜਾਬ ਨੂੰ। ਸਾਡਾ ਪੰਜਾਬ ਤਰੱਕੀ ਕਰੇ, ਸਾਰੇ ਖੁਸ਼ ਰਹਿਣ, ਠੀਕ ਹੈ। ਜਿਹੜੇ ਤੁਹਾਡੇ ਬੱਚੇ ਬਾਹਰ ਜਾ ਰਹੇ ਨੇ ਪੰਜਾਬ ਨੂੰ ਛੱਡ ਕੇ, ਉਹ ਨਾ ਜਾਣ, ਠੀਕ ਹੈ। ਉਹਨਾਂ ਦੇ ਜੋ ਕੁਆਲੀਫਿਕੇਸ਼ਨਸ ਹੈਗੀਆਂ, ਜੋ ਉਹਨਾਂ ਦਾ ਦੇ ਗੁਣ ਹੈਗੇ ਆ, ਉਹ ਪੰਜਾਬ ਦੇ ਵਿੱਚ ਹੀ ਵਰਤੇ ਜਾਣ ਤਾਂ ਕਿ ਪੰਜਾਬ ਹੋਰ ਤਰੱਕੀ ਕਰੇ, ਚੜ੍ਹਦੀ ਕਲਾ ਰਹੇ ਪੰਜਾਬ ਦੀ। ਜੈ ਸ਼ੰਕਰ।
ਸਰ ਜੀ, ਇੱਕ ਜਿਹੜੇ ਕੁਝ ਕਿਰਾਏ ਪੈ ਗਏ ਆ ਨੌਜਵਾਨ, ਉਹਨਾਂ ਦਾ ਕੀ ਮੈਸੇਜ ਅੱਜ ਦੇ ਦੇਣਾ ਸ਼ੁਭ ਦਿਹਾੜੇ ਤੇ, ਵੀ ਉਹ ਬੁਰਾਈਆਂ ਤਿਆਗ ਕੇ ਸਮਾਜ ਨਾਲ ਜੁੜੇ, ਇਹਦੇ ਬਾਰੇ ਕੀ ਕਹਿਣਾ?
ਉਹਨਾਂ ਨੂੰ ਇਹੀ ਹੈ ਕਿ ਉਹ ਆਪਣਾ ਪੰਜਾਬ ਦਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਬਾਬ ਬਾਬਤ ਦੇਖਣ ਅਤੇ ਜੇ ਕੋਈ ਕਿਸੇ ਗਲਤ ਰਾਹ 'ਚ ਪਏ ਤਾਂ ਉਹਨੂੰ ਛੱਡ ਦੇਣ, ਤਾਂ ਕਿ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦਾ, ਸਮਾਜ ਦਾ, ਪੰਜਾਬ ਦਾ ਨਾਂ ਉੱਚਾ ਹੋਵੇ। ਸਾਡੀ ਤਾਂ ਇਹੀ ਕਾਮਨਾ ਅਤੇ ਇਹੀ ਬੈਸਟ ਵਿਸ਼ਿਜ਼ ਹੈਗੀ ਨੇ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।